ਕੋਈ ਮੇਰਾ ਵੀਰ ਨਵਾਂ ਨਵਾਂ ਟਰੱਕ ਕਢਾ ਕੇ ਲਿਆਉਂਦਾ ਹੈ ਤੇ ਖੁਸ਼ੀ ਬੜੀ ਹੈ, ਨਸ਼ੇ ਦੀ ਲੋਰ 'ਚ ਉਹਨੂੰ ਭਜਾਈ ਜਾਂਦਾ ਹੈ, ਦਵੱਲੀ ਜਾਂਦਾ ਜੀ। ਨਾਲ ਘਰ ਵਾਲੀ ਬੈਠੀ ਹੈ, ਸਮਝਾਉਂਦੀ ਹੈ, ਕਹਿੰਦੀ, "ਸਰਦਾਰ ਜੀ, ਥੋੜ੍ਹਾ ਹੌਲੀ ਚੱਲੋ।" ਕਹਿੰਦਾ, "ਜੀ ਕਿਉਂ, ਕੀ ਗੱਲ ਹੋ ਗਈ?" ਕਹਿੰਦੇ, "ਜੀ ਜਾਣਾ ਤਾਂ ਪਿੰਡ ਹੀ ਹੈ, ਕਮਾਲਕੇ ਪਹੁੰਚਣਾ ਹੈ, ਕਿਤੇ ਭੱਜ ਤਾਂ ਚੱਲਿਆ ਨਹੀਂ, 10 ਮਿੰਟ ਲੇਟ ਚਲੇ ਜਾਵਾਂਗੇ।" ਤਾਂ ਨਸ਼ੇ ਦੀ ਲੋਰ 'ਚ ਕਾਕਾ ਜੀ ਕੀ ਜਵਾਬ ਦਿੰਦੇ ਆ? ਤੁਹਾਡਾ ਫਰਮਾਇਸ਼ੀ ਗੀਤ ਪਹਿਲਾਂ ਹੀ ਤੁਹਾਡੇ ਚਰਨਾਂ ਦੇ ਵਿੱਚ, ਗੱਡੀ ਟਾਇਰ ਤੇ ਘੁਮਾਉਂਦਾ ਹੈ। Thank you, ਮਿਹਰਬਾਨੀ।
ਗੱਡੀ 90 ਉੱਤੇ ਜਾਵੇ, ਮੇਰਾ ਦਿਲ ਘਬਰਾਵੇ। ਗੱਡੀ 90 ਉੱਤੇ ਜਾਵੇ, ਮੇਰਾ ਦਿਲ ਘਬਰਾਵੇ। ਵੇਖ ਹਾਣੀਆਂ ਵੇ ਕਿਵੇਂ ਧੱਕ ਧੱਕ ਵੱਜਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ। ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਬੈਠੀ ਨਾਲ ਹੋਵੇ ਹੂਰ, ਚੜ੍ਹੇ ਸੋਹਣੀਏ ਸਰੂਰ। ਬੈਠੀ ਨਾਲ ਹੋਵੇ ਹੂਰ, ਚੜ੍ਹੇ ਸੋਹਣੀਏ ਸਰੂਰ। ਓ ਜਦੋਂ ਮਾਵਾ ਖਾ ਕੇ ਹੋ ਜਾਈਏ ਤਿਆਰ ਸੋਹਣੀਏ ਨੀ ਗੱਡੀ ਟਾਇਰ ਤੇ। ਓ ਟਾਇਰ ਤੇ ਘੁਮਾਉਂਦਾ ਫਿਰ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ। ਓ ਟਾਇਰ ਤੇ ਘੁਮਾਉਂਦਾ ਗੱਡੀ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ। ਓ
ਗੱਡੀ 90 ਉੱਤੇ ਜਾਵੇ, ਮੇਰਾ ਦਿਲ ਘਬਰਾਵੇ। ਗੱਡੀ 90 ਉੱਤੇ ਜਾਵੇ, ਮੇਰਾ ਦਿਲ ਘਬਰਾਵੇ। ਵੇਖ ਹਾਣੀਆਂ ਵੇ ਕਿਵੇਂ ਧੱਕ ਧੱਕ ਵੱਜਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ। ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਬੈਠੀ ਨਾਲ ਹੋਵੇ ਹੂਰ, ਚੜ੍ਹੇ ਸੋਹਣੀਏ ਸਰੂਰ। ਬੈਠੀ ਨਾਲ ਹੋਵੇ ਹੂਰ, ਚੜ੍ਹੇ ਸੋਹਣੀਏ ਸਰੂਰ। ਓ ਜਦੋਂ ਮਾਵਾ ਖਾ ਕੇ ਹੋ ਜਾਈਏ ਤਿਆਰ ਸੋਹਣੀਏ ਨੀ ਗੱਡੀ ਟਾਇਰ ਤੇ। ਓ ਟਾਇਰ ਤੇ ਘੁਮਾਉਂਦਾ ਫਿਰ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ। ਓ ਟਾਇਰ ਤੇ ਘੁਮਾਉਂਦਾ ਗੱਡੀ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ।
ਮੇਰਾ ਮੰਨ ਲੈ ਤੂੰ ਕਹਿਣਾ।
ਕੀ, ਕੀ, ਕੀ?
ਬਹੁਤੀ ਕਰੀਦੀ ਨੀ ਹਿੰਡ। ਕਿਵੇਂ ਪਾਰੇ ਵਾਂਗੂ ਡੋਲੇ ਮੇਰੀ ਤਤੜੀ ਦੀ ਜਿੰਦ। ਮੇਰਾ ਮੰਨ ਲੈ ਤੂੰ ਕਹਿਣਾ, ਬਹੁਤੀ ਕਰੀਦੀ ਨੀ ਹਿੰਡ, ਕਿਵੇਂ ਪਾਰੇ ਵਾਂਗੂ ਡੋਲੇ ਮੇਰੀ ਤਤੜੀ ਦੀ ਜਿੰਦ। ਗੱਲ ਸੋਹਣਿਆ ਵੇ ਮਾੜੀ, ਪੈ ਜੂ ਮੌਤ ਨਾਲ ਆੜੀ। ਗੱਲ ਸੋਹਣਿਆ ਵੇ ਮਾੜੀ, ਪੈ ਜੂ ਮੌਤ ਨਾਲ ਆੜੀ। ਮਸਾਂ ਬੰਦੇ ਨੂੰ ਉੱਥੇ ਆਉਂਦਾ ਇਹ ਮੇਲਾ ਜੱਗ ਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਜਦੋਂ ਉੱਡਦੀ ਹਵਾ 'ਚ ਰਾਣੀ ਲੱਗ ਜਾਂਦੀ ਲਹਿਰ, ਜਦੋਂ ਉੱਡਦੀ ਹਵਾ 'ਚ ਗੱਡੀ ਲੱਗ ਜਾਂਦੀ ਲਹਿਰ, ਉਦੋਂ ਮੱਲੋ ਮੱਲੀ ਰੇਸ ਤੇ ਦਬਾਇਆ ਜਾਂਦਾ ਪੈਰ। ਜਦੋਂ ਉੱਡਦੀ ਹਵਾ 'ਚ ਗੱਡੀ ਲੱਗ ਜਾਂਦੀ ਲਹਿਰ, ਜਦੋਂ ਉੱਡਦੀ ਹਵਾ 'ਚ ਰਾਣੀ ਲੱਗ ਜਾਂਦੀ ਲਹਿਰ, ਉਦੋਂ ਮੱਲੋ ਮੱਲੀ ਰੇਸ ਤੇ ਦਬਾਇਆ ਜਾਂਦਾ ਪੈਰ। ਤੇਰੇ ਸੁੱਕਦੇ ਕਦਮ, ਸਾਡਾ ਨਿੱਤ ਦਾ ਹੀ ਕੰਮ। ਓ ਤੇਰੇ ਸੁੱਕਦੇ ਕਦਮ, ਸਾਡਾ ਨਿੱਤ ਦਾ ਹੀ ਕੰਮ। ਜਰਾ ਜੱਟ ਉੱਤੇ ਰੱਖ ਇਤਬਾਰ ਸੋਹਣੀਏ ਨੀ ਗੱਡੀ ਟਾਇਰ ਤੇ। ਓ ਟਾਇਰ ਤੇ ਘੁਮਾਉਂਦਾ ਫਿਰ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ। ਓ ਟਾਇਰ ਤੇ ਘੁਮਾਉਂਦਾ ਗੱਡੀ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ।
ਹੁੰਦਾ ਦਾਰੂ ਦਾ ਡਰਾਈਵਰੀ ਦੇ ਵੇ ਨਾਲ ਬਸ ਪੰਗਾ, ਨਾ ਪਹੁੰਚਣੇ ਦੇ ਨਾਲੋਂ ਲੇਟ ਪਹੁੰਚਣਾ ਹੀ ਚੰਗਾ। ਹੁੰਦਾ ਦਾਰੂ ਦਾ ਡਰਾਈਵਰੀ ਦੇ ਨਾਲ ਬਸ ਪੰਗਾ, ਨਾ ਪਹੁੰਚਣੇ ਦੇ ਨਾਲੋਂ ਲੇਟ ਪਹੁੰਚਣਾ ਹੀ ਚੰਗਾ। ਹੋ ਜੂ ਖਤਮ ਕਹਾਣੀ, ਨਾਲੇ ਭੰਨ ਲੇਗਾ ਰਾਣੀ। ਹੋ ਜੂ ਖਤਮ ਕਹਾਣੀ, ਨਾਲੇ ਭੰਨ ਲੇਗਾ ਰਾਣੀ। ਨਹੀਂ ਤਾਂ ਮੁੱਲ ਨਹੀਂ ਉਹ ਮੁੰਦੀ ਦੇ ਗਵਾਚੇ ਨਗ ਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਪਿੰਡ ਬਖਤੜੀ ਵੱਲ ਇਹ ਗੱਲ ਮਸ਼ਹੂਰ, ਪਿੰਡ ਬਖਤੜੀ ਵੱਲ ਇਹ ਗੱਲ ਮਸ਼ਹੂਰ, ਦਿੱਲੀ ਪੈਰਾਂ ਵਿੱਚ ਦੱਸੇ, ਬੰਬੇ ਲੱਗਦਾ ਨਾ ਦੂਰ।
ਓ ਪਿੰਡ ਬਖਤੜੀ ਵੱਲ ਇਹ ਗੱਲ ਮਸ਼ਹੂਰ, ਪਿੰਡ ਬਖਤੜੀ ਹਾਕਮ ਦੀ ਗੱਲ ਮਸ਼ਹੂਰ, ਦਿੱਲੀ ਪੈਰਾਂ ਵਿੱਚ ਦੱਸੇ ਬੰਬੇ ਲੱਗਦਾ ਨਾ ਦੂਰ। ਬੈਠਾ ਰੱਬ ਨੂੰ ਧਿਆਵਾਂ, ਉੱਤੋਂ ਤੇਰੀਆਂ ਦੁਆਵਾਂ, ਬੈਠਾ ਰੱਬ ਨੂੰ ਧਿਆਵਾਂ, ਉੱਤੋਂ ਤੇਰੀਆਂ ਦੁਆਵਾਂ, ਫੇਰ ਕਿਵੇਂ ਦੱਸ ਹੋ ਜੂ ਸਾਡੀ ਹਾਰ ਸੋਹਣੀਏ ਨੀ ਗੱਡੀ ਟਾਇਰ ਤੇ, ਓ ਟਾਇਰ ਤੇ ਘੁਮਾਉਂਦਾ ਫਿਰ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ।
ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਓ ਟਾਇਰ ਤੇ ਘੁਮਾਉਂਦਾ ਗੱਡੀ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ।
ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਆ ਜਾ।